ਅਜੋਨ ਬੋਨਗਾਰਡਨ ਹੋ ਗਿਆ ਹੈ ਚਰੋਕਨੀ ਮੰਨ ਸਿਟੀ ਅਮਨਸਰ ਵਾਸੀਆਂ ਨੇ ਕਿ ਇਸ ਆਕੇ ਦੇ ਵਿੱਚ ਇੱਕ ਪੋਲ ਹੋਣਾ ਚਾਹੀਦਾ ਕਿਉਂਕਿ ਰੈੱਡ ਲਾਈਟ ਕਰਕੇ ਲੋਕੀ ਬਹੁਤ ਪਰੇਸ਼ਾਨ ਹੁੰਦੇ ਸੀ ਦੇਖੋ ਜਿਹੜੀ ਪ੍ਰੋਜੈਕਟ ਦੀ ਕੁੱਲ ਲੰਬਾਈ ਹੈ ਦੀ ਉਹ ਹੈਗੀ ਆ ਜੀ 608 ਮੀਟਰ 540 ਮੀਟਰ ਜਿਹੜੀ ਆ ਬਲਾਈਓਵਰ ਦੀ ਲੰਬਾਈ ਹੈ ਚੁੜਾਈ 21 21.5 ਮੀਟਰ ਆ ਸਾਡੇ 10 ਮੀਟਰ ਚੌੜੇ ਫਲਾਈਓਵਰ ਦੇ ਦੋਨੋਂ ਪਾਸੇ ਜਿਹੜੇ ਨੇ ਉਹ ਸਰਵਿਸ ਰੋਡ ਬੰਦ ਜੀ ਕਿਉਂਕਿ ਤੁਹਾਨੂੰ ਪਤਾ ਇੱਧਰ ਨਿਊ ਅੰਮ੍ਰਿਤਸਰ ਹੈ ਇੱਧਰ ਵੀ ਕੋਲੋਨੀ ਜਿਹੜੀ ਹੈ ਸਰ ਸਟਾਰਟਿੰਗ ਪੁਆਇੰਟ ਕੀ ਹੈ ਤੇ ਐਂਡਿੰਗ ਪੁਆਇੰਟ ਸੋ ਇਹ ਜਿਹੜੀ ਆ ਕੰਮ ਦੀ ਲਾਗਤ 59 ਕਰੋੜ 54 ਲੱਖ ਜਿਹੜੀ ਜਾਰੀ ਕੀਤੀ ਗਈ ਸੀਗੀ ਪ੍ਰਸ਼ਾਸਕੀ ਪ੍ਰਵਾਨਗੀ ਪਰ ਜਦੋਂ ਅਸੀਂ ਇਹਦੀ ਟੈਂਡਰਿੰਗ ਪ੍ਰੋਸੀਜਰ ਕੰਪੀਟੀਸ਼ਨ ਨੂੰ ਸ਼ੁਰੂ ਕਰਵਾਈ ਤੇ ਸਾਡੇ ਕੋਲ 39 ਲੱਖ ਤੇ 85000 ਰੁਪਏ ਦੇ ਜਿਹੜੇ ਟੈਂਡਰ 20 ਤੇ ਜਿਹੜਾ ਆ ਉਨਾ ਨੂੰ ਅਸੀਂ ਅਲਾਟ ਕੀਤਾ ਸੋ ਇਹਨੂੰ ਅਸੀਂ ਲਗਭਗ 2 ਸਾਲ ਦਾ ਸਮਾਂ ਮੰਗਿਆ ਪਰ ਸਾਨੂੰ ਉਮੀਦ ਆ ਕਿ ਜਿਸ ਤਰ੍ਹਾਂ ਅਸੀਂ ਸੁਲਤਾਨਗਨ ਦਾ ਪੁਲ 6 ਮਹੀਨੇ ਪਹਿਲਾਂ ਹੀ ਕੰਪਲੀਟ ਕਰਾਇਆ ਇਹਨੂੰ ਵੀ ਨਰਦਾ ਸਬਕ ਨੂੰ ਪਹਿਲਾਂ ਹੀ ਉਮੀਦ ਪੁਲੀ ਜੀ ਹੈ ਜੀ ਜਿਦਾਂ ਤੁਸੀਂ ਸੋਡਾਮਨ ਰੋਡ ਦੀ ਗੱਲ ਕਰ ਰਹੇ ਹੋ ਇਹ ਵਾਲਾ 2 ਸਾਲਾਂ ਤੋਂ ਪਹਿਲੇ ਖਤਮ ਹੋ ਸਕੇਗਾ ਜੀ ਬਿਲਕੁਲ ਹੋਏਗਾ ਜੀ ਕੋਸ਼ਿਸ਼ ਸਾਡੀ ਪੂਰੀ ਰਹੇਗੀ ਅਸੀਂ ਉਹਨੂੰ ਵੀ 2 ਸਾਲ ਦਾ ਸਮਾਂ ਦਿੱਤਾ ਸੀਗਾ ਉਹ ਵੀ 2 ਸਾਲ ਦੇ ਵਿੱਚ ਕੰਮ ਹੋ ਜਾਊਗਾ ਲੋਕ ਨਿਰਮਾਣ ਵਿਭਾਗ ਦਾ ਇਹ ਸਾਰਾ ਖੱਤਕ ਨੈਸ਼ਨਲ ਬਿਲਕੁਲ ਨਹੀਂ ਨਹੀਂ ਲੋਕ ਨਿਰਮਾਣ ਵਿਭਾਗ ਦਾ ਆ ਲੋਕ ਨਿਰਮਾਣ ਵਿਭਾਗ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਖਾਨ ਸਾਹਿਬ ਨੇ ਇਹਦੇ ਜਿਹੜੇ ਮੰਗਦੇ ਉਹ ਅੱਜ ਜੀ ਸ਼ੁਰੂ ਸਰ ਇਹ ਸਟਾਰਟਿੰਗ ਪੁਆਇੰਟ ਕਿੱਥੋਂ ਹੈ ਜੀ ਖੱਤਕ ਬੋੜੂ ਵਾਲਾ ਪੁਲ ਉਹ ਪੰਨੀ ਦੇਰ ਤੱਕ ਸ਼ੁਰੂ ਹੋਣ ਦੀ ਆ ਗੱਲ ਦੇਖੋ ਬੋੜੂ ਬੋੜੂ ਵਾਲਾ ਪੁਲ ਜਿਹੜਾ ਆ